ਕੀ ਕਸੂਰ ਸੀ ਮੇਰੇ ਭਾਈ ਦਾ ਵੀ ਅਸੀਂ ਵਿਹੜੇ ਵਾਲੇ ਆ? ਜਦੋਂ ਰੱਬ ਨੇ ਉੱਤੋਂ ਭੇਜਿਆ ਤਾਂ ਜਾਤਾਂ ਪਾਤਾਂ 'ਚ ਨਹੀਂ ਵੰਡਿਆ, ਤਾਂ ਦੁਨੀਆ ਕਿਉਂ ਸਾਨੂੰ ਜਾਤਾਂ ਪਾਤਾਂ 'ਚ ਵੰਡਦੀ ਹੈ?
ਨਾ ਨਾ ਚਾਚੀ, ਮੇਰੀ ਜ਼ਿੰਦਗੀ ਤਾਂ ਸਾਰੀ ਆਹੀ ਕੰਮਾਂ 'ਚ ਲੰਘ ਗਈ। ਉਹਨੂੰ ਤਾਂ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਂਗਾ।
ਲੈ ਵੇ, ਕਿਧਰੇ ਨਹੀਂ ਤੁਸੀਂ ਵਿਹੜੇ ਵਾਲੇ ਜੱਜ ਲੱਗਦੇ, ਵੱਡਾ ਅਫਸਰ ਬਣਾਊਗਾ ਗਾਹਾਂ ਦੀ।
ਜੇ ਮੇਰੇ ਕਾਲਜ 'ਚ ਤੂੰ ਆ ਵੀ ਗਿਆ ਨਾ, ਚੁੱਪ ਕਰਕੇ ਨਾਂ ਵਾਪਸ ਕਟਾ ਲਾ। ਪੈਰ ਦੀ ਜੁੱਤੀ ਪੈਰ 'ਚ ਹੀ ਸ਼ੋਭਦੀ ਆ।
ਲੈ, ਰੋਟੀ ਤਾਂ ਬਣਤੀ, ਦੇਖਾਂ ਭੋਲੇ ਨੇ ਚਾਹ ਪੀ ਲਈ। ਬੇ ਭੋਲਿਆ, ਪੀ ਲਈ ਚਾਹ?
ਹਾਂ ਚਾਚੀ, ਪੀ ਲਈ, ਬਸ ਬਾਟੀ ਜੀ ਮਾਂਜਦਾ।
ਆ ਤੇਰੇ ਚਾਚੇ ਦੀ ਰੋਟੀ ਲੈ ਜਾ ਖੇਤ।
ਲੈ ਜਾਣਾ ਚਾਚੀ, ਪਾ ਦੇ ਰੋਟੀ।
ਪਾਈ ਪਈ ਰੋਟੀ ਤਾਂ। ਆ ਭਲਾ ਤੁਹਾਡੇ ਨਾਲ ਛੋਟਾ ਕੀ ਕਰਦਾ ਹੁੰਦਾ ਵੇ?
ਚਾਚੀ, ਉਹ ਤਾਂ ਪੜ੍ਹਦਾ।
ਪੜ੍ਹਦਾ? ਲੈ ਦੱਸ, ਪੜ੍ਹਾਈਆਂ 'ਚ ਕੀ ਰੱਖਿਆ ਵੇ? ਇੱਥੇ ਨਾਲ ਲਿਆਇਆ ਕਰ, ਨਾਲ ਹੀ ਕੰਮ ਉਹ ਸਿੱਖ ਜੇ।
ਨਾ ਨਾ ਚਾਚੀ, ਉਹਨੂੰ ਮੈਂ ਇੰਨਾ ਕੰਮਾਂ 'ਚ ਨਹੀਂ ਪਾਉਣਾ, ਉਹਨੂੰ ਤਾਂ ਮੈਂ ਅਫਸਰ ਬਣਾਉਂਗਾ।
ਲੈ ਦੱਸ, ਇਹ ਕੰਮ ਭਲਾ ਮਾੜੇ ਨੇ? ਆ ਨਾਲ ਲੱਗਦੀ 2 ਕਿੱਲੇ ਤੇਰੇ ਚਾਚੇ ਨੇ ਹੋਰ ਖਰੀਦ ਲਈ, ਆ ਨਾਲ ਹੀ ਪਾਲੀ ਉਹਨੂੰ ਲਾ ਲਾਂਗੇ ਆਪਾਂ।
ਨਾ ਨਾ ਚਾਚੀ, ਮੇਰੀ ਜ਼ਿੰਦਗੀ ਤਾਂ ਸਾਰੀ ਆਹੀ ਕੰਮਾਂ 'ਚ ਲੰਘ ਗਈ। ਉਹਨੂੰ ਤਾਂ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਂਗਾ।
ਲੈ ਵੇ, ਕਿਧਰੇ ਨਹੀਂ ਤੁਸੀਂ ਵਿਹੜੇ ਵਾਲੇ ਜੱਜ ਲੱਗਦੇ, ਵੱਡਾ ਅਫਸਰ ਬਣਾਊਗਾ ਗਾਹਾਂ ਦੀ।
ਚਾਚੀ, ਉਹਨੂੰ ਤਾਂ ਮੈਂ ਨਾ ਵੱਡੇ ਕਾਲਜ 'ਚ ਲਾਇਆ ਹੋਇਆ।
ਵੱਡੇ ਕਾਲਜ 'ਚ? ਵੱਡੇ ਕਿਹੜੇ 'ਚ ਵੇ?
ਆਪਣਾ ਬਰਨਾਲੇ ਵਾਲਾ ਕਾਲਜ ਨਹੀਂ ਹੈਗਾ?
ਇੱਧਰਲੇ ਪਾਸੇ ਜਿਹੜਾ?
ਹਾਂ।
ਵੇ ਉੱਥੇ ਤਾਂ ਆਪਣੇ ਵਾਲਾ ਪੜ੍ਹਦਾ। ਲੈ ਤੂੰ ਕਿੱਥੋਂ ਫੀਸਾਂ ਪੂਰੀਆਂ ਕਰ ਦੇਗਾ ਉੱਥੇ?
ਚਾਚੀ, ਹੋਰ ਮੈਂ ਕਮਾਈ ਕਿਹਦੇ ਲਈ ਕਰਦਾ? ਉਹਦੇ ਲਈ ਤਾਂ ਮੈਂ ਤੁਰਿਆ ਫਿਰਦਾ।
ਵੇ ਤੇਰੇ ਤਾਂ ਪਿੰਡ ਦੇ ਮਾਸ ਨਹੀਂ ਰਿਹਾ ਹੈ, ਉਹ ਪੈਸੇ ਲੈ ਕੇ ਮੌਜਾਂ ਨਾਲ ਐਸ਼ਾਂ ਕਰਦਾ ਗਾ। ਸੋਚ ਲੈ ਮਾੜਾ ਮੋਟਾ ਕੁਛ। ਆ ਤੁਹਾਨੂੰ ਕਦੇ ਸਾਰੀ ਉਮਰ ਨਾ ਮੱਤ ਨਾ ਆਈ ਵਿਹੜੇ ਵਾਲੇ ਨੂੰ, ਤੁਹਾਡੀ ਤਾਂ ਮੱਤ ਗਿੱਟਿਆਂ 'ਚ ਹੀ ਰਹੀ। ਅਖੇ ਪੜ੍ਹਾ ਲਿਖਾ ਕੇ ਵੱਡਾ ਅਫਸਰ ਲਾਊਂਗਾ। ਆ ਵਿਹੜੇ ਵਾਲੇ ਹੁਣ ਸਾਡੀ ਬਰਾਬਰੀ ਕਰਨਗੇ? ਕਹਿਣੀ ਐ ਬਿੱਟੂ ਦੇ ਪਾਪੇ ਨੂੰ, ਜੇ ਕਿਤੇ ਪੜ੍ਹ ਲਿਖ ਗਿਆ, ਇਹ ਤਾਂ ਸਾਡੇ ਸਿਰ 'ਚ ਗਲੀਆਂ ਕਰਨਗੇ। ਇਹਨਾਂ ਨੂੰ ਤਾਂ ਗੋਹੇ ਕੂੜੇ 'ਚੋਂ ਕੱਢੇ ਨਾ, ਗਿੱਟੇ ਇਹਨਾਂ ਦੇ ਗੋਹੇ ਕੂੜੇ 'ਚ ਹੀ ਰਹਿਣ।
ਇੱਧਰ ਹੋ ਬੇ।
ਉਹ ਕੀ ਆ ਮਾਂ?
ਉਰੇ ਫੜਾ ਪਹਿਲਾਂ ਤਾਂ।
ਲੈ।
ਬੇ ਤੂੰ ਇੱਥੇ ਬੈਠਾ, ਆ ਦੁਨੀਆ ਦੇਖ ਲੈ ਕਿੱਥੋਂ ਤੋਂ ਕਿੱਥੇ ਪਹੁੰਚ ਗਈ।
ਓਏ ਪਹੁੰਚ ਗਈ ਉਬਰ, ਫਿਰ ਕਿੱਡੀ ਕੁ ਗੱਲ ਹੈਗੀ?
ਲੈ ਗੱਲ ਹੀ ਨਹੀਂ, ਆ ਭੋਲਾ ਨਹੀਂ ਹੈਗਾ ਆਪਣਾ ਸੀਰੀ?
ਆਹੋ।
ਇਹਨੇ ਆਪਣਾ ਭਰਾ ਤੇਰੇ ਬਰਾਬਰ ਲਾਤਾ ਸਕੂਲ 'ਚ।
ਉਹਦਾ ਮੈਨੂੰ ਪਤਾ ਮੇਰੀ ਕਲਾਸ ਚ ਆ ਫੇਰ।
ਲੈ ਆਖੇ ਫੇਰ।
ਹਾਂ।
ਮੈਨੂੰ ਐਂ ਦੱਸ, ਜੇ ਕਿਤੇ ਉਹ ਨੰਬਰ ਲੈ ਗਿਆ ਨਾ ਤੇਥੋਂ ਮੂਹਰੇ, ਤਾਂ ਤੇਰੀ ਖੈਰ ਨਹੀਂ ਹੈਗੀ।
ਲੈ ਨੰਬਰ ਲੈ ਜੀ ਚਾਹੇ ਨਾ ਲੈ ਕੇ ਜਾਵੇ, ਮੇਰੀ ਕੀ ਟੈਨਸ਼ਨ ਹੈ ਚ?
ਲੈ ਟੈਨਸ਼ਨ ਹੈ ਨਹੀਂ ਗੀ?
ਕਿਉਂ, ਮੇਰੀ ਕਾਹਤੋਂ ਟੈਨਸ਼ਨ?
ਟੈਨਸ਼ਨ ਕਿਉਂ ਨਹੀਂ? ਟੈਨਸ਼ਨ ਤਾਂ ਤੈਨੂੰ ਮੈਂ ਦੱਸੂ।
ਸਾਤੋਂ ਦੱਸ ਵੀ ਦੇ ਮੇਰਾ ਕੀ ਕਸੂਰ ਆ ਹੁਣ ਇਹ ਚ, ਜੇ ਇਹ ਨੰਬਰ ਲੈ ਕੇ ਜਾਏ ਚਾਹੇ ਨਾ ਲੈ ਕੇ ਜਾਵੇ।
ਕੋਈ ਨਾ, ਟਾਈਮ ਆਉਣ ਦੇ, ਤੈਨੂੰ ਤਾਂ ਫੇਰ ਦੱਸੂ। ਨਾਲੇ ਅੱਜ ਤੋਂ ਮੋਬਾਈਲ ਤੇਰਾ ਬੰਦ।
ਮੇਰਾ ਫੋਨ ਐਵੇਂ ਬੰਦ ਕਰੀ ਜਾਂਦੇ ਹੈਗੇ। ਇੱਕ ਸਾਲਾ ਉਹ ਜੀਤਾ, ਮੇਰੀ ਬੋਲ ਨਹੀਂ ਚਾਲ ਨਹੀਂ, ਐਵੇਂ ਮੇਰੇ ਹੱਡਾਂ 'ਚ ਬੈਠਾ ਹੋਇਆ। ਹੁਣ ਤਾਂ ਸਾਲੇ ਨੂੰ ਮੈਂ ਲਾਉਣਾ ਡੀਸੀ।
ਆ ਗਿਆ ਭੋਲੇ?
ਹਾਂ ਚਾਚਾ।
ਬੜਾ ਟਾਈਮ ਲਾਇਆ।
ਉਹ ਚਾਚਾ ਕੁਛ ਨੀ, ਚਾਚੀ ਨੇ ਰੋਕ ਲਿਆ ਸੀ। ਆ ਲੈ।
ਅੱਛਾ, ਪਹਿਲਾਂ ਤਾਂ ਤੂੰ ਉੱਪਰ ਬੈਠ ਭੋਲਿਆ, ਤੈਨੂੰ ਕਿੰਨੇ ਵਾਰੀ ਕਹਿਣਾ।
ਉਹ ਕੋਈ ਨਾ ਚਾਚਾ, ਉਹ ਕੋਈ ਨਾ ਚਾਚਾ, ਕੋਈ ਨਾ।
ਨਾ ਨਾ, ਉਰੇ ਬੈਠ। ਓਏ ਕੰਜਰ ਦੇ, ਤੂੰ ਮੇਰਾ ਬਰਾਬਰ ਦਾ ਭਾਈ ਐ, ਤੂੰ ਕੀ ਮੇਰੇ ਨਾਲ ਅੱਜ ਦਾ ਹੈ? ਸਦੀਆਂ ਬੀਤ ਗਈਆਂ ਭੋਲਿਆ, ਆਪਾਂ ਇਕੱਠੇ ਖੇਲੇ ਆ, ਇਕੱਠੇ ਜੰਮੇ ਆ, ਹੁਣ ਇਕੱਠੇ ਕੰਮ ਕਰ ਰਹੇ ਆ। ਹੁਣ ਨਾਲੇ ਉਹ ਪਹਿਲਾਂ ਵਾਲੀਆਂ ਗੱਲਾਂ ਥੋੜੀ ਰਹਿ ਗਈਆਂ।
ਉਹ ਤਾਂ ਠੀਕ ਆ ਚਾਚਾ।
ਕਿਵੇਂ ਟੈਨਸ਼ਨ ਜੀ ਚ ਐਂ, ਦੱਸ ਮੈਨੂੰ।
ਚਾਚਾ, ਚਾਚੀ ਨੇ ਮੈਨੂੰ ਇੱਕ ਗੱਲ ਕਹੀ ਯਾਰ, ਮੈਨੂੰ ਬੁਰੀ ਲੱਗੀ।
ਦੱਸ ਭੋਲਿਆ, ਕੀ ਕਹੀ ਐ? ਚਾਚੀ ਤਾਂ ਤੇਰੀ ਐਵੇਂ ਕਮਲੀ ਐ, ਉਹ ਕਮਲ ਕੁੱਟਦੀ ਰਹਿੰਦੀ ਐ। ਨਾਲੇ ਤੈਨੂੰ ਪਤਾ ਐ, ਉਹਦੀਆਂ ਗੱਲਾਂ ਦਾ ਕਿਉਂ ਗੁੱਸਾ ਕਰਦਾ ਹੁੰਦਾ ਤੂੰ?
ਚਾਚਾ, ਚਾਚੀ ਕਹਿੰਦੀ ਤੁਹਾਡੇ ਛੋਟੇ ਨੂੰ ਪੜ੍ਹਨੋਂ ਹਟਾ ਲਾ ਤੇ ਸਾਡੇ ਸੀਰੀਅਸ ਲਾ ਦੇ।
ਆਹ ਕੰਮ ਨਾ ਕਰਦੀ ਭੋਲਿਆ, ਆਹ ਕੰਮ ਨਾ ਕਰਦੀ, ਆਪਦੇ ਜੂ ਕਿਤੇ ਉਹਦੀ ਜ਼ਿੰਦਗੀ ਵੀ ਖਰਾਬ ਕਰ ਦੇ। ਉਹ ਤਾਂ ਪੜ੍ਹ ਲਿਖ ਕੇ ਵੱਡਾ ਅਫਸਰ ਲੱਗੂਗਾ, ਵੱਡਾ ਅਫਸਰ ਇੱਕ ਦਿਨ, ਦੇਖੀ ਤੂੰ।
ਹਾਂ ਚਾਚਾ, ਮੈਂ ਵੀ ਉਹਨੂੰ ਪੜ੍ਹਾ ਰਿਹਾ ਤਾਂ ਹੀ ਵੀ ਉਹ ਵੱਡਾ ਅਫਸਰ ਲੱਗੇ ਤੇ ਮੇਰੀ ਵੀ ਜ਼ਿੰਦਗੀ ਵੀ ਥੋੜ੍ਹੀ ਸੌਖੀ ਹੋਵੇ।
ਦੇਖ ਦੇਖ, ਪੈਸੇ ਟਕੇ ਦੀ ਜ਼ਰੂਰਤ ਹੈ, ਤੈਨੂੰ ਮੈਂ ਜਵਾਬ ਨਹੀਂ ਦਿੰਦਾ ਅੱਧੀ ਰਾਤ ਤੂੰ, ਪਰ ਤੇਰੀ ਚਾਚੀ ਦਾ ਗੁੱਸਾ ਨਾ ਕਰਿਆ ਕਰ, ਉਹ ਤਾਂ ਕਮਲੀ ਐ, ਉਹ ਤਾਂ ਦੇਖ ਕੇ ਰਾਜੀ ਨਹੀਂ। ਹੁਣ ਪਹਿਲਾਂ ਵਾਲੇ ਟਾਈਮ ਨਹੀਂ ਰਹੇ, ਪਹਿਲਾਂ ਵਾਲੇ ਟਾਈਮ ਨਹੀਂ ਰਹੇ।
ਓਏ ਖੋਲ ਲਾ ਗੇਟ। ਗੇਟ ਨਹੀਂ ਖੋਲਦਾ ਓਏ।
ਹਾਂਜੀ ਵੀਰੇ, ਤੁਸੀਂ?
ਮੇਰੀ ਮਾਂ ਲਵੇ ਚੁਗਲੀ ਕੀ ਕੀਤੀ ਉਹ ਤੂੰ?
ਮੈਂ ਤਾਂ ਵੀਰੇ ਕੁਛ ਨਹੀਂ ਬੋਲਿਆ।
ਵੀ ਮੈਂ ਕਲਾਸ 'ਚ ਨਹੀਂ ਵੜਦਾ ਹੈਗਾ ਗਾ।
ਨਹੀਂ ਵੀਰੇ, ਮੈਂ ਨਹੀਂ ਬੋਲਿਆ ਕੁਛ।
ਫਿਰ ਕੌਣ ਕਰ ਗਿਆ?
ਮੈਨੂੰ ਕੀ ਪਤਾ ਵੀਰੇ ਯਾਰ।
ਗੱਲ ਸੁਣ ਲਾ, ਜੇ ਮੇਰੇ ਕਾਲਜ 'ਚ ਤੂੰ ਆ ਵੀ ਗਿਆ ਨਾ, ਚੁੱਪ ਕਰਕੇ ਨਾ ਵਾਪਸ ਕਟਾ ਲਾ। ਪੈਰ ਦੀ ਜੁੱਤੀ ਪੈਰ 'ਚ ਹੀ ਸ਼ੋਭਦੀ ਆ। ਸਾਡੇ ਸਿਰ ਤੇ ਹੀ ਪੈਣ ਨੂੰ ਫਿਰਦੇ ਆ ਸਾਲੇ ਵਿਹੜੇ ਵਾਲਿਓ।
ਵੀਰੇ ਯਾਰ, ਮੈਂ ਕੁਛ ਕਿਹਾ ਹੀ ਨਹੀਂ ਯਾਰ ਫਿਰ।
ਇੱਥੇ ਹੀ ਮਾਰ ਕੇ ਦੱਬ ਦੂੰ, ਚੁੱਪ ਕਰਕੇ ਨਾ ਵਾਪਸ ਕਟਾ ਲਾ। ਸਾਲਾ ਹੋਇਆ।
ਨਹੀਂ ਬੋਲਦੀ ਨਹੀਂ, ਕਿੱਧਰ ਭੱਗੀ?
ਹਾਂ, ਆ ਗਏ ਖੇਤੋਂ?
ਮੈਂ ਤਾਂ ਆ ਗਿਆ, ਪਰ ਜਿਹੜੀ ਤੂੰ ਕਰਤੂਤ ਕੀਤੀ ਹੈ, ਚੰਗੀ ਨਹੀਂ ਕੀਤੀ।
ਕਿਉਂ, ਮੈਂ ਕੀ ਕਰਤਾ?
ਹਲੇ ਤੈਨੂੰ ਪਤਾ ਨਹੀਂ ਵੀ ਤੂੰ ਕੀ ਕੀਤਾ ਹੈ।
ਕਿਉਂ, ਮੈਂ ਕੀ ਕਹਿਤਾ?
ਭੋਲੇ ਨੂੰ ਕੀ ਕਿਹਾ ਹੈ?
ਮੈਂ ਭੋਲੇ ਨੂੰ ਕੀ ਕਹਿਤਾ? ਦੱਸੀਂ ਮੈਨੂੰ।
ਕੀ ਕਿਹਾ ਤੂੰ ਦੱਸ, ਮੈਨੂੰ ਕੀ ਪਤਾ, ਮੈਨੂੰ ਤਾਂ ਸਾਰਾ ਪਤਾ ਹੀ ਹੈ ਵੀ ਕੀ ਕਿਹਾ ਹੈ।
ਜਾਣ ਦੇ ਉਹਨਾਂ ਨੂੰ, ਸਿਰ ਤੇ ਨਾ ਚਾੜ੍ਹ, ਇੱਕ ਦਿਨ ਤੇਰੇ ਸਿਰ 'ਚ ਗਲੀਆਂ ਕਰਨਗੇ ਉਹ।
ਮੇਰੀ ਗੱਲ ਸੁਣ, ਜੇ ਕਿਸੇ ਦਾ ਜਵਾਕ ਪੜ੍ਹ ਲਿਖ ਲੂਗਾ, ਤੈਨੂੰ ਕੀ ਟੈਕਸ ਭਰਨ ਦਾ?
ਅੱਛਾ, ਜੇ ਉਹ ਪੜ੍ਹ ਲਿਖ ਗਏ ਨਾ, ਆ ਤੇਰੇ ਆ ਕੇ ਕਿਸੇ ਨੇ ਡੰਗਰਾਂ ਦਾ ਗੋਹਾ ਨਹੀਂ ਚੱਕਣਾ, ਆ ਤੇਰੇ ਡੰਗਰਾਂ ਨੂੰ ਕਿਸੇ ਨੇ ਪੱਠੇ ਨਹੀਂ ਪਾਉਣੇ।
ਉਹ ਫਿਰ ਦੁੱਧ ਡੈਰੀ ਚੋਂ ਲੈ ਲਿਆ ਕਰਾਂਗੇ, ਨਹੀਂ ਪਾਉਣ ਦੇ ਯਾਰ, ਕੋਈ ਤਾਂ ਆਪਦੀ ਰੋਟੀ ਜੋਗਾ ਹੋਵੇ, ਕੋਈ ਤਾਂ ਰੋਟੀ ਜੋਗਾ ਹੋਵੇ।
ਜੇ ਉਹ ਪੜ੍ਹ ਲਿਖ ਕੇ ਨੌਕਰੀ ਤੇ ਲੱਗ ਗਿਆ ਨਾ, ਆ ਤੇਰੇ ਵਾਲਾ ਛੋਕਰਾ ਐਈਂ ਫਿਰਦਾ ਰਹੂ ਡੰਡੇ ਵਜਾਉਂਦਾ, ਇਹਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ।
ਇਹ ਤਾਂ ਮੈਨੂੰ ਪਤਾ ਹੀ ਹੈ ਵੀ ਇਹ ਕਿੱਡਾ ਕੁ ਜੱਜ ਲੱਗੂਗਾ।
ਹਾਂ।
ਜਾ ਕੇ ਇਹਦੇ ਕਾਰਨਾਮੇ ਦੇਖਿਆ ਕਰ ਜਾ ਕੇ, ਹਾਂ।
ਹਾਂ।
ਔਰ ਉਹਨਾਂ ਦੇ ਜਵਾਕ ਨੂੰ ਦੇਖ ਤੂੰ, ਉਹਦੇ ਜਵਾਕ ਭਾਈ ਨੂੰ ਦੇਖ ਤੂੰ, ਉਹਦੇ ਨੂੰ ਕਿੰਨਾ ਪੜ੍ਹਦਾ ਹੈ, ਜਵਾਕ ਬੈੱਡ ਤੋਂ ਨਹੀਂ ਉੱਠਦਾ ਹੈਗਾ। ਤੇਰੇ ਵਾਲਾ ਸਾਰਾ ਦਿਨ ਫੋਨ ਨਹੀਂ ਲਾਹੁੰਦਾ, ਚਮਲਾ ਕੇ ਰੱਖ ਕੇ ਤੂੰ।
ਤਾਂ ਹੀ ਤਾਂ ਪਿੱਟਦੀ ਆ ਤੈਨੂੰ ਵੀ ਨਾ ਬਹੁਤਾ ਸਿਰ ਚਾੜ੍ਹ, ਉਹਨਾਂ ਨੂੰ ਥੱਲੇ ਹੀ ਰੱਖੀਦਾ ਹੁੰਦਾ।
ਸਿਰ ਕੀ ਚੜ੍ਹਦਾ ਹੈ? ਉਹਨੂੰ ਦੇਖ ਤੂੰ, ਉਹ ਬਿਨਾਂ ਮਾਂ ਤੋਂ ਬੱਚਾ ਪਲ ਰਿਹਾ, ਉਹਦੇ ਭਾਈ ਨੇ ਪਾਲਿਆ, ਉਹਦੇ ਕਹਿਣੇ 'ਚ ਹੈ। ਤੇਰੇ ਵਾਲਾ ਫੋਨ ਨਹੀਂ ਲਾਹੁੰਦਾ ਸਾਰਾ ਦਿਨ ਫੋਨ।
ਫੋਨ ਨਹੀਂ ਲਾਹੁੰਦਾ, ਫੋਨ ਨਹੀਂ।
ਉਰੇ ਰੱਖਦਾ, ਕੰਨ ਤੇ ਰੱਖਦਾ ਜਾਂ ਐ ਦੇਖਦਾ ਰਹਿੰਦਾ, ਐ ਕਰਦਾ ਰਹਿੰਦਾ, ਕੀ ਹੈ ਇਹ?
ਤੂੰ ਤਾਂ ਉਹਨਾਂ ਦੀ ਮੇਰ ਕਰਾ, ਉਹਨਾਂ ਦੀ ਨਾ ਮੇਰ ਕਰਾ, ਤੈਨੂੰ ਕੀ, ਆਪਦੇ ਘਰ ਵੱਲ ਵੀ ਵੇਖ ਲੈ।
ਬਲਜੀਤ, ਪਛਤਾਏਂਗੀ, ਉਹਨਾਂ ਦੀ ਨਾੜੀਆਂ 'ਚ ਖੂਨ ਕੋਈ ਪੀਲਾ ਨਹੀਂ ਚੱਲਦਾ ਨਾੜਾਂ 'ਚ ਉਹਨਾਂ 'ਚ।
ਤੇ ਗੱਲ ਸੁਣ ਲੈ ਮੇਰੀ, ਉਹ ਵਿਹੜੇ ਵਾਲੇ ਨੇ, ਵਿਹੜੇ ਵਾਲੇ ਰਹਿਣ ਦੇ ਉਹਨਾਂ ਨੂੰ, ਆਪਣੇ ਬਰਾਬਰ ਲਿਆਉਣ ਦੀ ਕੋਸ਼ਿਸ਼ ਨਾ ਕਰ ਉਹਨਾਂ ਨੂੰ।
ਮੈਂ ਕੋਈ ਕੋਸ਼ਿਸ਼ ਨਹੀਂ ਕਰਦਾ ਬਲਜੀਤ, ਅਗਲੇ ਆਪਦਾ ਕੰਮ ਕਰਦੇ ਨੇ, ਆਪਾਂ ਉਹਨਾਂ ਨੂੰ ਪੈਸੇ ਦਿੰਨੇ ਆਂ। ਉਹਦਾ ਭਾਈ ਪੜ੍ਹਦਾ, ਅਗਲਾ ਆਪਦੇ ਭਾਈ ਤੇ ਪੈਸੇ ਲਾਉਂਦਾ, ਤੂੰ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਨਾ ਕਰ। ਖਬਰਦਾਰ ਜੇ ਅੱਜ ਤੋਂ ਬਾਅਦ ਜੇ ਤੂੰ ਭੋਲੇ ਨੂੰ ਕੁਛ ਕਹਿਤਾ, ਮੈਂ ਤੇਰੀ ਸਹੁੰ, ਮੈਂ ਕੁਛ ਖਾ ਕੇ ਮਰ ਜੂਆਂ ਬਲਜੀਤ, ਮੈਂ ਖਾ ਕੇ ਮਰ ਜੂਆਂ, ਮੈਂ ਸੱਚੀ ਕਹਿੰਦਾ, ਬਹੁਤ ਅੱਕਿਆ ਪਿਆ ਤੇਰੇ ਤੋਂ।
ਮੇਰੇ ਤੋਂ ਅੱਕਿਆ ਪਿਆ?
ਮੈਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦਾ, ਨਾ ਮੇਰੇ ਮਾਂ-ਬਾਪ ਨੇ ਮੈਨੂੰ ਸਿਖਾਇਆ ਅੱਜ ਤੱਕ, ਨਾ ਮੈਂ ਕਿਸੇ ਨੂੰ ਦਿਖਾਇਆ ਤੇ ਨਾ ਮੈਂ ਦਿਖਾਉਂਦਾ। ਤੇਰੇ ਦਿਖਾਉਂਦੇ ਨੂੰ, ਤੇਰੇ ਨੇ ਕਰਿਆ ਤਾਂ ਹੀ ਤੇ ਤੂੰ ਕਰਦੀ ਆ।
ਵੇ ਨੀਵੇਂ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ?
ਬਈ ਮੈਂ ਖਾ ਕੇ ਮਰ ਜੂਆਂ ਜੇ ਅੱਜ ਤੋਂ ਬਾਅਦ ਤੂੰ ਉਹਨੂੰ ਕੁਛ ਕਹਿਤਾ, ਮੇਰੇ ਤੋਂ ਖਬਰਦਾਰ ਹੈ।
ਇਹ ਬੰਦਾ ਨਹੀਂ ਕਦੇ ਸੁਧਰਦਾ, ਇਹ ਬੰਦਾ ਨਹੀਂ ਸੁਧਰਦਾ, ਲਿਆ ਕੇ ਮੇਰੇ ਸਿਰ ਤੇ ਬਿਠਾਊਗਾ ਇਹ ਤਾਂ। ਹਾਂ, ਮੇਰੇ ਪੁੱਤ ਦੀ ਜ਼ਿੰਦਗੀ ਦਾ ਸਵਾਲ ਆ। ਮੈਨੂੰ ਤਾਂ ਅੱਗ ਲੱਗੀ ਪਈ ਆ, ਉਹ ਪੜ੍ਹਦਾ ਹੈ, ਹੈਂ? ਮੇਰੇ ਪੁੱਤ ਦੇ ਹਿੱਸੇ ਦੀ ਨੌਕਰੀ ਉਹ ਲੈ ਜੇ, ਉਹ ਵੀ ਵਿਹੜੇ ਵਾਲਾ। ਹਾਂ।
ਆ ਗਏ ਵੀਰੇ ਤੁਸੀਂ?
ਚਲੋ ਪਾਣੀ ਲੈ ਕੇ ਆਉਣਾ।
ਉਹ ਨਾ ਨਾ, ਪਾਣੀ ਮੈਂ ਖੇਤ ਪੀ ਕੇ ਆਇਆ।
ਅੱਛਾ, ਲਿਆ ਦਿੰਦਾ ਵੀਰੇ।
ਨਾ ਨਾ, ਪੜ੍ਹ ਪੜ੍ਹ। ਕੀ ਪੜ੍ਹ ਰਿਹਾ ਸੀ?
ਬਸ ਪੇਪਰ ਦੀ ਤਿਆਰੀ ਕਰਦਾ ਸੀਗਾ।
ਅੱਛਾ, ਹੋਰ ਵਧੀਆ ਚੱਲ ਰਹੀ ਹੈ ਤੇਰੀ ਪੜ੍ਹਾਈ?
ਹਾਂ ਹਾਂ ਵੀਰੇ, ਵਧੀਆ ਚੱਲਦੀ ਆ।
ਹਾਂ ਨਾਲੇ ਜੇ ਪੈਸੇ ਦੀ ਲੋੜ ਹੋਈ ਨਾ, ਦੱਸ ਦੀਂ, ਝਿਜਕਣ ਦੀ ਕੋਈ ਲੋੜ ਨਹੀਂ।
ਨਾ ਨਾ ਵੀਰੇ, ਤੇਰੇ ਹੁੰਦੇ ਕਾਹਦੀ ਲੋੜ ਆ ਮੈਨੂੰ? ਇੰਨਾ ਕੁਛ ਤਾਂ ਕਰਤਾ ਤੂੰ ਮੇਰੇ ਲਈ।
ਇਹ ਤਾਂ ਮੇਰਾ ਫਰਜ਼ ਆ ਮੇਰੇ ਛੋਟੇ ਭਾਈ। ਨਾਲੇ ਮੇਰੇ ਹੁੰਦੇ ਤੂੰ ਜਮੀ ਪੂਰਾ ਫਿਕਰ ਨਹੀਂ ਕਰਨੀ, ਠੀਕ ਆ?
ਵੀਰੇ, ਮੰਮੀ ਡੈਡੀ ਤਾਂ ਮੈਂ ਦੇਖੇ ਨਹੀਂ, ਪਰ ਜੇ ਮੰਮੀ ਡੈਡੀ ਹੁੰਦੇ ਵੀ ਨਾ ਦੁਨੀਆ ਤੇ, ਤੇਰੇ ਵਰਗੇ ਹੀ ਹੋਣੇ ਸੀ।
ਓਏ ਐਵੇਂ ਕਮਲਾ, ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ, ਨਾ ਦੁਖੀ ਨਾ ਹੋਇਆ ਕਰ, ਮੈਂ ਹੈਗਾ ਨਾ, ਖੁਸ਼ ਰਿਹਾ ਕਰ।
ਬਸ ਵੀਰੇ, ਇੱਕ ਦੋ ਦਿਨ ਹੋਰ ਰੁਕ, ਪੇਪਰ ਦਾ ਰਿਜ਼ਲਟ ਆਉਣ ਵਾਲਾ, ਮੈਂ ਪੇਪਰ ਦਿੱਤਾ ਸੀਗਾ, ਤੇਰੀਆਂ ਉਮੀਦਾਂ ਤੇ ਪੱਕਾ ਖਰਾ ਉਤਰੂੰ ਮੈਂ।
ਉਹ ਮੈਨੂੰ ਪਤਾ ਹੈ ਮੇਰੇ ਭਾਈ ਦਾ, ਬਹੁਤ ਸੋਹਣਾ ਪੜ੍ਹਦਾ, ਪੱਕਾ ਪਾਸ ਹੋਏਗਾ, ਠੀਕ ਹੈ? ਤੂੰ ਪੜ੍ਹ, ਕੋਈ ਚੱਕਰ ਨਹੀਂ, ਠੀਕ ਹੈ?
ਠੀਕ ਹੈ ਵੀਰੇ।
ਮੈਂ ਆਉਣਾ ਗਾ, ਚੰਗਾ। ਚਾਚੀ, ਚਾਚੀ, ਕਿੱਥੇ ਚਾਚੀ?
ਵੇ ਹਾਂ, ਕੀ ਹੋ ਗਿਆ ਭੋਲਿਆ?
ਲੈ ਚਾਚੀ, ਮੂੰਹ ਮਿੱਠਾ ਕਰ।
ਵੇ ਕੀ ਹੋ
ਮੂੰਹ ਤਾਂ ਮਿੱਠਾ ਕਰ।
ਕੀ ਹੋ ਗਿਆ?
ਮੇਰਾ ਛੋਟਾ ਭਾਈ ਆ ਨਾ, ਪਟਵਾਰੀ ਲੱਗ ਗਿਆ।
ਹਾਂ।
ਤੂੰ ਕਹਿੰਦੀ ਸੀ ਕੁਝ ਨਹੀਂ ਹੋਣਾ, ਦੇਖ ਲਾ ਪਟਵਾਰੀ ਲੱਗ ਗਿਆ। ਉਹਨੇ ਤਾਂ ਮੈਨੂੰ ਮੁੱਛ ਖੜੀ ਕਰਾਤੀ। ਚੰਗਾ ਚਾਚੀ, ਮੈਂ ਚੱਲਦਾ, ਸਾਰੇ ਪਿੰਡ 'ਚ ਲੱਡੂ ਵੰਡਣੇ ਆ। ਹਾਂ ਨਾਲੇ ਚਾਚੀ, ਜੇ ਕੋਈ ਜ਼ਮੀਨ ਦਾ ਕੰਮ ਹੋਇਆ ਨਾ, ਮੈਨੂੰ ਜ਼ਰੂਰ ਦੱਸੀਂ, ਕਿਉਂਕਿ ਹੁਣ ਤਾਂ ਮੇਰਾ ਭਾਈ ਪਟਵਾਰੀ ਆ। ਚੰਗਾ, ਚੱਲਦਾ ਮੈਂ।
ਦੱਸੀਂ ਇਹਨੂੰ ਜ਼ਮੀਨ ਦਾ ਕੰਮ, ਤੈਨੂੰ ਦੱਸੂ ਮੈਂ ਜ਼ਮੀਨ ਦਾ ਕੰਮ। ਵੰਡ ਰਿਹਾ ਲੱਡੂ, ਮੇਰੇ ਤਾਂ ਕਾਲਜੇ 'ਚ ਅੱਗ ਲੱਗੀ ਪਈ ਆ। ਲੱਗ ਗਿਆ ਪਟਵਾਰੀ। ਆ ਗਿਆ?
ਕਿਵੇਂ ਅੰਮੀ?
ਠੀਕ ਆ, ਫਿਰਦਾ ਰਹਿ ਡੰਡੇ ਵਜਾਉਂਦਾ।
ਕੀ ਹੋ ਗਿਆ?
ਕਿਵੇਂ ਅੰਮੀ? ਸ਼ਰਮ ਨਹੀਂ ਆਈ ਤੈਨੂੰ? ਸ਼ਰਮ ਨਹੀਂ ਆਈ ਤੈਨੂੰ?
ਉਹ ਕੀ ਹੋ ਗਿਆ?
ਸੰਗ ਨਹੀਂ ਆਈ ਤੈਨੂੰ?
ਕੀ ਹੋ ਗਿਆ?
ਕੀ ਹੋ ਗਿਆ? ਹਾਂ, ਉਹ ਚੜ੍ਹਾਤਾ ਵਿਹੜੇ ਵਾਲੇ ਨੂੰ, ਮੇਰੇ ਸਿਰ ਤੇ ਬਿਠਾਤਾ ਤੈਂ।
ਫਿਰ ਮੈਂ ਕੀ ਕਰਾਂ?
ਮੈਂ ਕੀ ਕਰਾਂ? ਹਜੇ ਜ਼ਬਾਨ ਲੜਾਉਣਾ, ਜ਼ਬਾਨ ਲੜਾਉਣਾ ਹਜੇ ਮੈਨੂੰ।
ਮੈਂ ਦੱਸਦਾ, ਪਰੇ ਪਰੇ।
ਮੈਂ ਦੱਸਦਾ ਪਰੇ, ਕੀ ਦੱਸਦਾ ਤੂੰ ਪਰੇ? ਗਲ ਘੁੱਟ ਦੂੰ ਫੜ ਕੇ। ਨਾ ਤੈਨੂੰ ਮੈਂ ਕੀ ਕਿਹਾ ਸੀ?
ਪਰੇ ਹੋ ਜਾ।
ਪਰੇ ਹੋ ਜਾ।
ਓਹੋ, ਕੰਮ ਤਾਂ ਹੋ ਗਏ, ਚੱਲ ਬੇਲਾਂ ਵੀ ਵੱਢ ਜਾਣਗੀਆਂ। ਦਿਹਾੜੀਏ ਪੁੱਛ ਕੇ ਆਇਆ, ਬੇਲਾਂ ਵਢਾ ਦਈਏ, ਮਖਾਂ ਆਲੂ ਪੱਟ ਲਾਂਗੇ ਕੱਲ੍ਹ ਨੂੰ।
ਐ ਕਿਵੇਂ ਮੂੰਹ ਜਿਹਾ ਲਟਕਾ ਰੱਖਿਆ, ਕੀ ਹੋ ਗਿਆ? ਖੈਰ ਵੀ ਐ?
ਤੈਨੂੰ ਪਤਾ, ਭੋਲੇ ਦਾ ਭਾਈ ਪਟਵਾਰੀ ਬਣ ਗਿਆ।
ਸੱਚੀ? ਇਹ ਤਾਂ ਖੁਸ਼ੀ ਦੀ ਗੱਲ ਐ ਫਿਰ। ਫਿਰ ਤੂੰ ਖੁਸ਼ ਹੋ ਬਲਜੀਤ? ਮਿੱਠਾ ਬਣਾ ਲੈਂਦੀ ਕੁਛ।
ਕਾਹਦੀ ਖੁਸ਼ੀ ਦੀ ਗੱਲ ਆ? ਆ ਤੇਰੇ ਵਾਲਾ ਤਾਂ ਫੇਲ ਹੋ ਗਿਆ।
ਬਲਜੀਤ, ਉਹਦੇ ਮੁਕੱਦਰ ਉਹਦੇ ਨਾਲ, ਉਹਨੇ ਫੇਲ ਹੋਣੀ ਸੀ ਜਦੋਂ ਆਪਾਂ ਨੂੰ ਦੇਖਦੀ ਸੀ, ਪੜ੍ਹਦਾ ਨਹੀਂ ਸੀ। ਤੈਨੂੰ ਯਾਦ ਹੈ ਤੈਨੂੰ ਮੈਂ ਕੀ ਕਿਹਾ ਸੀ ਇੱਕ ਦਿਨ? ਯਾਦ ਹੈ ਉਹ ਗੱਲ ਜਿੱਦਣ ਮੈਂ ਤੈਨੂੰ ਰਸੋਈ ਮੂਹਰੇ ਕਿਹਾ ਸੀ, ਮੈਂ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਦੇ ਰੰਗਾਂ ਦਾ ਨਹੀਂ ਪਤਾ ਹੁੰਦਾ ਬਲਜੀਤ, ਰੱਬ ਦੇ ਰੰਗਾਂ ਦਾ।
ਤੂੰ ਚੁੱਪ ਕਰ ਜਾ, ਪਹਿਲਾਂ ਮੇਰਾ ਦਿਮਾਗ ਖਰਾਬ ਆ।
ਭੋਲੇ ਨਾਲ ਰਲ ਕੇ ਲੱਡੂ ਵੰਡਦਾ ਸਾਰੇ ਪਿੰਡ 'ਚ।
ਆਹੋ, ਤੂੰ ਜਾ ਲੱਡੂ ਵੰਡਣ, ਘਰ ਦਾ ਨਾ ਦੇਖੀਂ, ਤੂੰ ਵਗ ਜਾ।
ਉਹ ਫਿਰ ਭਾਈ ਆਪਣਾ, ਕੀ ਹੋ ਗਿਆ?
ਹਾਂ,
ਖੁਸ਼ੀ ਦੀ ਗੱਲ ਹੈ, ਸਾਰੇ ਪਿੰਡ 'ਚ ਖੁਸ਼ੀ ਹੋਊਗੀ।
ਤੂੰ ਜਾ ਲੱਡੂ ਵੰਡਣ।
ਪਤਾ ਸਾਰਾ ਪਿੰਡ ਖੁਸ਼ੀ ਮਨਾਉਂਦਾ ਹੋਣਾ ਭੋਲੇ ਦੇ ਭਾਈ ਦੀ ਤਾਂ। ਭੋਲੇ ਨੇ ਆਖਰ ਜੋ ਕਿਹਾ ਸੀ ਉਹ ਕਰਕੇ ਦਿਖਾਇਆ, ਆਪਦੇ ਭਾਈ ਨੂੰ ਮੁਲਾਜ਼ਮ ਲਗਾ ਕੇ ਦਿਖਾਇਆ।
ਜਾ ਵਗ ਜਾ, ਦਿਮਾਗ ਨਾ ਖਾ ਮੇਰਾ।
ਬਲਜੀਤ, ਉੱਚਾ ਬੋਲ ਨਹੀਂ ਬੋਲਿਆ ਕਰਦੇ, ਤੂੰ ਵੀ ਦੋ ਕੋਈ ਗੱਲਾਂ ਕਰ ਲੈ ਕੋਈ।
ਤੁਰ ਜਾ।
ਨਾ ਕਰ ਫਿਰ, ਮੈਂ ਤਾਂ ਲੱਡੂ ਬਣਾਉਣਾ ਭੋਲੇ ਨਾਲ। ਸ਼ੁਕਰ ਹੈ ਦਾਤਿਆ ਤੇਰਿਆ ਵਾਹਿਗੁਰੂ, ਰੱਬ ਦੀ ਸਭ ਦੀ ਨਾ ਐਂ ਸੁਣੀਂ ਰੱਬਾ, ਸਭ ਦੀ ਐਂ ਸੁਣੀਂ, ਸਭ ਦੇ ਜਵਾਕਾਂ ਨੂੰ ਨੌਕਰੀ ਮਿਲੇ। ਚਲੋ ਆਪਦਾ ਨਹੀਂ ਮਿਲਿਆ ਬਈ, ਉਹਦੇ ਕਰਮ ਨਹੀਂ ਸੀ।
ਤੂੰ ਕਰ ਅਰਦਾਸ ਉਹਦੇ ਬਾਰੇ, ਆਪਦੇ ਬਾਰੇ ਨਾ ਅਰਦਾਸ ਕਰੀਂ ਤੂੰ। ਤੂੰ ਚੱਕ ਲੈ ਉਹਨਾਂ ਨੂੰ ਸਿਰ ਤੇ, ਮੋਢੇ ਤੇ ਚੱਕ ਕੇ ਫਿਰ ਲਈਂ ਪਿੰਡ 'ਚ। ਚੋਦਿਆ ਬਣਿਆ ਲੱਡੂਆਂ ਦਾ।
ਬਿੱਟੂ, ਬਾਈ ਬਿੱਟੂ, ਕੀ ਹੋ ਗਿਆ? ਸਿੱਧੇ ਹੀ ਘਰੇ ਯਾਰ।
ਪਟਵਾਰੀ ਬਣ ਗਿਆ ਹੈਂ?
ਹਾਂ ਵੀਰੇ ਯਾਰ, ਪਟਵਾਰੀ ਬਣ ਗਿਆ ਮੈਂ।
ਚੱਲ ਆ ਜਾ, ਤੈਨੂੰ ਮੈਂ
ਵੀਰੇ, ਏ ਬਿੱਟੂ।
ਜੀਤੇ ਓਏ, ਓ ਜੀਤੇ, ਉੱਠ ਸਾਲਿਆ।
ਓ ਬਿੱਟੂ, ਓਏ ਲੱਡੂ ਖਾ ਜਾਂਦਾ, ਪਟਵਾਰੀ ਲੱਗ ਗਿਆ ਸਾਡਾ ਛੋਟਾ। ਜੀਤਾ, ਜੀਤੇ, ਜੀਤੇ, ਜੀਤੇ! ਓ ਮੇਰੇ ਰੱਬਾ, ਓ ਮੇਰੇ ਰੱਬਾ, ਕੀ ਹੋ ਗਿਆ?
ਕੀ ਕਸੂਰ ਸੀ ਮੇਰੇ ਭਾਈ ਦਾ ਵੀ ਅਸੀਂ ਵਿਹੜੇ ਵਾਲੇ ਆ? ਜਦੋਂ ਰੱਬ ਨੇ ਉੱਤੋਂ ਭੇਜਿਆ ਤਾਂ ਜਾਤਾਂ ਪਾਤਾਂ 'ਚ ਨਹੀਂ ਵੰਡਿਆ, ਤਾਂ ਦੁਨੀਆ ਕਿਉਂ ਸਾਨੂੰ ਜਾਤਾਂ ਪਾਤਾਂ 'ਚ ਵੰਡਦੀ ਹੈ? ਮੇਰੇ ਭਾਈ ਨੇ ਜਾਨ ਲੈ ਲਈ ਇਹਨਾਂ ਜਾਤਾਂ ਪਾਤਾਂ ਨੇ। ਹਾਏ ਮੇਰਾ ਰੱਬਾ, ਕਿਸੇ ਨੂੰ ਵਿਹੜੇ ਵਾਲੇ ਦੇ ਘਰ ਨਾ ਭੇਜੀਂ, ਉਹਨਾਂ ਦੇ ਇਲਜ਼ਾਮ ਇਹ ਹੁੰਦੇ ਆ। ਜੇ ਕੋਈ ਮਿਹਨਤ ਕਰਕੇ ਅੱਗੇ ਵੀ ਆਉਂਦਾ, ਲੋਕ ਆਉਣ ਨਹੀਂ ਦਿੰਦੇ। ਮੇਰੀ ਦੁਨੀਆ ਉਜਾੜ ਛੱਡੀ ਇਹਨਾਂ ਨੇ। ਮੇਰੇ ਭਾਈ, ਮੈਨੂੰ ਵੀ ਨਾਲ ਹੀ ਲੈ ਜਾ। ਉੱਠ ਮੇਰੇ ਭਾਈ।
ਓ ਭੋਲੇ, ਭੋਲੇ, ਕੀ ਹੋਇਆ ਪੁੱਤ? ਕੀ ਹੋਇਆ ਇਹਨੂੰ?
ਬਈ, ਬਿੱਟੂ ਨੇ ਮੇਰਾ ਭਾਈ ਮਾਰਤਾ।